ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਅੱਜ ਆਪਾਂ ਆਉਣ ਵਾਲੇ 5 ਦਿਨਾਂ ਦੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ, 25 ਅਪ੍ਰੈਲ ਤੋਂ ਲੈ ਕੇ 30 ਅਪ੍ਰੈਲ ਪੰਜਾਬ ਦੇ ਮੌਸਮ ਦੀ ਗੱਲ ਕਰੀਏ, ਕਿੰਨੇ ਇਲਾਕੇ 'ਚ ਨੂੰ ਮੀਂਹ ਕਣੀ ਦੇ ਆਸਾਰ ਹਨ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰੋ ਤੇ ਆਪਣੇ ਲੱਗ ਸਕਦੇ ਕਿਸਾਨ ਵੀਰ ਨਾਲ ਵੀਡੀਓ ਸ਼ੇਅਰ ਜ਼ਰੂਰ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਅਸੀਂ 25 ਅਪ੍ਰੈਲ ਆਪਣੇ ਪੰਜਾਬ ਦੇ ਰਾਤ ਦੇ 8 ਵਜੇ ਦੀਆਂ ਲਾਈਵ ਸੈਟ ਤੇ ਫਿਰ ਜਿਸ ਨੂੰ ਆਪਣੇ ਪੰਜਾਬ ਦੇ ਥੋੜ੍ਹੇ ਬਹੁਤ ਇਲਾਕੇ 'ਚ ਹਲਕੀ ਫੁਲਕੀ ਬੱਦਲਵਾਈ ਬਣੀ ਹੋਈ ਹੈ, ਪਰ ਕੋਈ ਸੰਘਣੀ ਬੱਦਲਵਾਈ ਨਹੀਂ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਆਪਣੇ ਪਾਕਿਸਤਾਨ 'ਚ ਸਿਸਟਮ ਦਾ ਇੱਕ ਤੋਂ ਬਾਅਦ ਇੱਕ ਸਿਸਟਮ ਆ ਰਹੇ ਹਨ, ਜਿਸ ਦਰਮਿਆਨ ਇਹ ਸਿਸਟਮ ਦੀ ਮਾੜੀ ਮੋਟੀ ਰਹਿੰਦ ਖੂੰਹਦ ਆ ਸਕਦੀ ਹੈ, ਪਰ ਇਹ ਜ਼ਿਆਦਾ ਕੋਈ ਅਸਾਰ ਨਹੀਂ ਹਨ। ਬਾਕੀ ਆਪਾਂ ਗੱਲ ਕਰੀਏ ਮੌਸਮ ਵਿਭਾਗ ਦੀਆਂ ਰਿਪੋਰਟਾਂ 'ਤੇ, ਤੁਸੀਂ ਦੇਖ ਸਕਦੇ ਹੋ ਲੇਟੈਸਟ ਰਿਪੋਰਟਾਂ। ਅੱਜ ਆਪਾਂ ਨੂੰ ਬਿਲਕੁਲ ਡਰਾਈ ਮੌਸਮ ਦੇਖਣ ਨੂੰ ਮਿਲੂਗਾ। ਰਾਤ ਨੂੰ ਵੀ ਕੋਈ ਵੀ ਮੀਂਹ ਕਣੀ ਦੇ ਅਸਾਰ ਨਹੀਂ ਹਨ ਕਿਤੇ ਵੀ। ਆਪਣੇ ਕੱਲ੍ਹ ਤੋਂ ਇੱਕ ਸਿਸਟਮ ਆਊਗਾ ਪੰਜਾਬ 'ਚ, ਜੋ ਕਿ ਆਪਣੇ ਦੁਪਹਿਰ ਤੋਂ ਆਊਗਾ। ਮਤਲਬ ਆਪਣੇ ਇੱਦਾਂ ਹੋਊਗਾ ਹੁਣ, ਆਪਣੇ ਦਾ ਟੈਂਪਰੇਚਰ ਪੀਕ 'ਤੇ ਜਾਇਆ ਕਰਨਗੇ ਦੁਪਹਿਰ ਨੂੰ। ਆਪਣੇ ਸਵੇਰੇ ਤੇ ਸ਼ਾਮ ਥੋੜ੍ਹੀ ਬੱਦਲਵਾਈ ਘੱਟ ਦੇਖਣ ਨੂੰ ਮਿਲਿਆ ਕਰੂਗੀ, ਪਰ ਜਿੱਦਾਂ ਹੀ ਦੁਪਹਿਰ ਤੋਂ ਬਾਅਦ, ਦੁਪਹਿਰ ਤੋਂ ਆਪਣਾ ਟੈਂਪਰੇਚਰ ਪੀਕ 'ਤੇ ਜਾਣਗੇ ਦੁਪਹਿਰ ਨੂੰ, ਉਦੋਂ ਆਪਣੇ ਬੱਦਲਵਾਈ ਕ੍ਰੀਏਟ ਹੋ ਜੂਗੀ ਗੱਜ ਚਮਕ ਵਾਲੀ। ਇਹ ਕਿਸੇ ਵੀ ਇਲਾਕੇ ਵਿੱਚ ਹੋ ਸਕਦੀ ਹੈ, ਕੋਈ ਪਰਟੀਕੂਲਰ ਇਲਾਕਾ ਨਹੀਂ ਹੈ ਕਿ ਕਿਸੇ ਵੀ ਇਲਾਕੇ ਵਿੱਚ ਕ੍ਰੀਏਟ ਹੋ ਸਕਦੀ ਹੈ, ਪਰ ਆਪਣੇ ਪੰਜਾਬ 'ਚ ਮੀਂਹ ਦੇਖਣ ਨੂੰ ਮਿਲੂਗਾ। ਆਪਣੇ 26 ਤੇ 27 ਤਰੀਕ ਨੂੰ ਵਾਰਨਿੰਗ ਵੀ ਮਿਲੀ ਹੋਈ ਹੈ, ਜੋ ਕਿ ਆਪਣੇ ਪੰਜਾਬ ਦੇ ਕਿਸਾਨਾਂ ਲਈ ਕਾਫੀ ਮਾੜੀ ਗੱਲ ਹੈ। ਆਪਣੇ ਕਾਫੀ ਕਿਸਾਨਾਂ ਨੇ ਤਾਂ ਕਣਕ ਵਢਾ ਵੀ ਲਈ ਹੈ, ਪਰ ਜਿਹਨਾਂ ਕਿਸਾਨਾਂ ਨੇ ਹਾਲੇ ਨਹੀਂ ਵਢਾਈ, ਹੋ ਸਕਦਾ ਥੋੜ੍ਹੇ ਬਹੁਤੇ ਇਲਾਕੇ 'ਚ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈ। ਭਾਰੀ ਮੀਂਹ ਦੇ ਅਸਾਰ ਤਾਂ ਨਹੀਂ ਹਨ ਇਸ ਸਿਸਟਮ ਦੇ ਨਾਲ, ਮਤਲਬ ਇਹਨਾਂ ਦੇ ਨਾਲ ਬੱਦਲਵਾਈ ਦੇ, ਪਰ ਫਿਰ ਵੀ ਆਪਣਾ ਤੁਹਾਨੂੰ ਪਤਾ ਹੀ ਹੈ ਕਿਸਮਤ ਦਾ ਕੋਈ ਭਰੋਸਾ ਨਹੀਂ। ਆਪਣੇ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ ਇੱਕ ਦੁੱਕਾ ਇਲਾਕੇ 'ਚ, ਤੇ ਭਾਰੀ ਮੀਂਹ ਦੇ ਆਪਾਂ ਨੂੰ ਛਰਾਟੇ ਵੀ ਦੇਖਣ ਨੂੰ ਮਿਲ ਸਕਦੇ 10-20 ਮਿੰਟ ਲਈ। ਬਾਕੀ ਜ਼ਿਆਦਾਤਰ ਭਾਗਾਂ 'ਚ ਹਲਕੇ ਦਰਮਿਆਨਾ ਹੀ ਮੀਂਹ ਹੀ ਦੇਖਣ ਨੂੰ ਮਿਲੂਗਾ। ਬਾਕੀ ਆਪਾਂ ਹੁਣ ਗੱਲ ਕਰੀਏ ਆਉਣ ਵਾਲੇ 30 ਦਿਨ, 30 ਅਪ੍ਰੈਲ ਤਾਈਂ। 30 ਅਪ੍ਰੈਲ ਦਾ ਦੇਖ ਸਕਦੇ ਹੋ ਆਪਣੇ ਹਰਿਆਣੇ ਵਿੱਚ ਤਾਂ ਨਹੀਂ ਹੈ, ਪਰ ਪੰਜਾਬ 'ਚ ਦੇਖ ਸਕਦੇ ਹੋ ਸਾਰੇ ਦਿਨ ਹੀ ਆਪਣੇ 28 ਤਰੀਕ ਨੂੰ ਵੀ ਵਾਰਨਿੰਗ ਮਿਲੀ ਹੋਈ ਹੈ। ਪੰਜਾਬ ਵਿੱਚ ਆਪਾਂ ਨੂੰ ਮਤਲਬ ਕਿ ਤੁਸੀਂ ਮੰਨੋ 28 ਅਪ੍ਰੈਲ ਤਾਈਂ ਤਾਂ ਆਪਾਂ ਨੂੰ ਮੀਂਹ ਕਾਫੀ ਆਪਣੇ ਵੱਡੇ ਪੱਧਰ 'ਤੇ ਦੇਖਣ ਨੂੰ ਮਿਲ ਸਕਦੇ ਹਨ। 29, 30 ਤਰੀਕ ਨੂੰ ਥੋੜ੍ਹੇ ਜਿਹੇ ਦਰਮਿਆਨੇ ਮੀਂਹ ਦੇਖਣ ਨੂੰ ਮਿਲੂਗੇ। ਬਾਕੀ ਆਪਾਂ ਨੂੰ ਦੇਖ ਸਕਦੇ ਹੋ ਚੇਤਾਵਨੀ ਵੀ ਮਿਲੀ ਹੋਈ ਹੈ, ਹਵਾ ਵੀ ਕਾਫੀ ਵੱਡੇ ਪੱਧਰ 'ਤੇ ਚੱਲ ਸਕਦੀ ਹੈ 50 ਤੋਂ ਲੈ ਕੇ 60 ਕਿਲੋਮੀਟਰ, ਤੇ ਆਪਣਾ 28 ਤਰੀਕ ਨੂੰ ਵੀ ਚੇਤਾਵਨੀ ਮਿਲੀ ਹੋਈ ਹੈ ਆਪਣੇ ਪੰਜਾਬ ਵਿੱਚ। ਬਾਕੀ ਜਿੱਦਾਂ ਵੀ ਕੋਈ ਨਵੀਂ ਰਿਪੋਰਟ ਆਊਗੀ ਮੌਸਮ ਵਿਭਾਗ ਵੱਲੋਂ, ਮੀਂਹ ਕਣੀ ਥੋੜ੍ਹਾ ਵੱਧਦੇ ਹਨ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਜਾਵੇਗਾ। ਬਾਕੀ ਆਉਣ ਵਾਲੇ ਦਿਨਾਂ 'ਚ ਜਿੱਦਾਂ ਵੀ ਕੋਈ ਨਵੀਆਂ ਤੋਂ ਨਵੀਆਂ ਰਿਪੋਰਟਾਂ ਆਊਗੀਆਂ, ਕਿਹੜੇ ਇਲਾਕੇ 'ਚ ਮੀਂਹ ਕਣੀ ਦੇ ਅਸਰ ਵੱਧਦੇ ਹਨ, ਉਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।